ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਰਵੀ ਦੇ ਕੋਲ ਆਇਆ ਦੋਸਤੋ, ਹਰੀਕੇ ਪੱਤਣ ਦੇ ਬਿਲਕੁਲ ਨਾਲ ਲੱਗਦਾ ਪਿੰਡ ਠੱਠੀਆਂ ਖੁਰਦ, ਮਰਾਣਾ ਪਿੰਡ ਬਿਲਕੁਲ ਲਾਗੇ ਆ, ਜਿਉਣਾ ਕੇ ਤੇ ਅਲੀਪੁਰ, ਰੱਤਾ ਗੁੱਦਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ, ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਤੇ ਬਠਿੰਡਾ ਅੰਮ੍ਰਿਤਸਰ ਦੋਸਤੋ ਨੈਸ਼ਨਲ ਹਾਈਵੇ ਤੋਂ ਕੋਈ ਲਹਿੰਦੇ ਪਾਸੇ ਵੱਲ ਪਿੰਡ ਆ, ਅੱਧੇ ਕੁ ਕਿਲੋਮੀਟਰ ਦੀ ਦੂਰੀ ਤੇ ਠੱਠੀਆਂ ਖੁਰਦ, ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਹਰੀਕੇ ਪੱਤਣ ਤੋਂ ਆ। ਪਸ਼ੂ ਆਪਾਂ ਦੋਸਤੋ ਤੁਹਾਨੂੰ ਦਿਖਾਉਂਦੇ ਰਹੀਦਾ ਇਸ ਕਿੱਲੇ ਦੇ ਉੱਪਰੋਂ। ਅੱਜ ਵੀ ਤਕਰੀਬਨ ਤੁਹਾਨੂੰ ਤਿੰਨ ਨਗ ਦਿਖਾਉਣੇ ਆ, ਦੋ ਮੱਝਾਂ ਦਿਖਾਵਾਂਗੇ ਦੋਸਤੋ, ਇੱਕ ਝੋਟੀ ਆ ਬਹੁਤ ਵਧੀਆ ਖੂਬਸੂਰਤ ਪਹਿਲਣ ਝੋਟੀ ਸੂਈ ਆ, ਇੱਕ ਦੂਜੇ ਸੂਏ ਝੋਟੀ ਤੁਹਾਨੂੰ ਦਿਖਾ ਦਾਂਗੇ, ਇੱਕ ਵਹਿੜ ਦਿਖਾਵਾਂਗੇ। ਪਸ਼ੂ ਤਿੰਨੇ ਸੂਏ ਸਵਾਏ ਆ ਤੇ ਸੱਜਰ ਆ, ਤਾਜ਼ੇ ਆ, ਬਿਲਕੁਲ ਨਾੜੂਏ ਬੱਚਿਆਂ ਦੇ ਬੱਚਿਆਂ ਦੇ ਨਾਲ ਹੋਣਗੇ ਦੋਸਤੋ। ਪ੍ਰੋਪਰ ਡਿਟੇਲ ਇਨਫੋਰਮੇਸ਼ਨ ਜਿਹੜੀ ਆ ਉਹ ਵੀਰ ਰਵੀ ਤੋਂ ਲੈ ਲਾਂਗੇ ਆਪਾਂ ਹਰ ਵਾਰ ਦੀ ਤਰ੍ਹਾਂ। ਅੱਜ ਇੱਕੀ ਜੁਲਾਈ ਆ ਦੋਸਤੋ, ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਮਾਰਨਿੰਗ ਦੇ ਨੌ ਕੁ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਰਵੀ ਦੇ ਨਾਲ। ਸਭ ਤੋਂ ਪਹਿਲਾਂ ਰਵੀ ਵੀਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਰਵੀ?
ਵਧੀਆ ਭਾਜੀ ਵਧੀਆ, ਬਾਬੂ ਦੀ ਕਿਰਪਾ ਜੀ।
ਚਲੋ ਸ਼ੁਕਰ ਮਾਲਕ ਦਾ ਵੀਰ।
ਹਾਂਜੀ
ਅੱਛਾ ਰਵੀ ਵੀਰੇ, ਉਸ ਦਿਨ ਵੀ ਆਪਾਂ ਪੋਸਟ ਪਾਈ ਸੀ ਕਿ ਕੋਈ ਚਾਰ ਪੰਜ ਪਸ਼ੂ ਦਿਖਾਏ ਸੀ ਵੀਰਾਂ ਨੂੰ, ਤੇ ਜ਼ਿਆਦਾਤਰ ਉਸ ਦਿਨ ਵਹਿੜਾਂ ਸੀ ਆਪਣੇ ਕੋਲ।
ਹਾਂਜੀ ਭਾਜੀ, ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ, ਵੈੜਾ ਮੈਂ ਇੱਕ ਹੀ ਆਪਣੇ ਕੋਲ ਉਹਦੇ ਨਾਲ।
ਠੀਕ ਹੈ ਜੀ।
ਹਾਂਜੀ
ਅੱਜ ਦੋ ਮੱਝਾਂ ਆਪਣੇ ਕੋਲ ਤੇ ਇੱਕ ਵਹਿੜ ਆ।
ਹਾਂਜੀ ਭਾਜੀ, ਹਾਂਜੀ ਹਾਂਜੀ, ਰਾਤ ਦੀ ਸੂਈ ਭਾਜੀ ਅਜੇ।
ਵਹਿੜ ਵੀ ਸੱਜਰ ਵੈਸੇ ਨਾੜੂ ਬੱਚਿਆਂ ਦੇ ਨਾਲ ਹੀ ਆ, ਰਾਤ ਹੀ ਸੂਈ।
ਹਾਂਜੀ, ਮੈਂ ਕੱਲ ਕੋਈ ਬਾਰਾਂ ਇੱਕ ਵਜੇ ਦੀ ਸੂਈ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਪਹਿਲਾਂ ਝੋਟੀ ਜਿਹੜੀ, ਉਹਨੂੰ ਚਾਰ ਦਿਨ ਹੋ ਗਏ। ਹਾਂਜੀ
ਤਾਂ ਦੋਸਤੋ ਮੱਝਾਂ ਝੋਟੀਆਂ ਜਿਹੜੀਆਂ ਵੀਰ ਨੇ ਮੈਨੂੰ ਸਟਾਰਟਿੰਗ ਤੋਂ ਦੱਸਿਆ ਸੀਗਾ ਵੀ ਆਂਦਾ ਵੀ ਬੌਲਾ ਵੀ ਚੰਗਾ ਖਾਸਾ ਹੈ ਇਸ ਝੋਟੀ ਦੇ ਥੱਲੇ। ਤੇ ਜਿਹੜੀ ਆਪਾਂ ਸੈਕਿੰਡ ਨੰਬਰ ਤੇ ਤੁਹਾਨੂੰ ਮੱਝ ਦਿਖਾਵਾਂਗੇ, ਦੁੱਧ ਵੀ ਅੱਜ ਪੰਜਾਂ ਚੌਂ ਦਿਨਾਂ ਤੋਂ ਸ਼ੁਰੂਆਤ ਚੰਗੀ ਕੀਤੀ ਆ, ਉਹ ਜਦੋਂ ਆਪਾਂ ਉਹਦੇ ਤੱਕ ਗਏ ਉਹਦੀ ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲ ਜੂਗੀ। ਰਵੀ ਬਾਕੀ ਵੀਰੇ ਵਪਾਰ ਵਪੂਰ ਦਾ ਕੰਮ ਕਿਵੇਂ ਆ ਹੁਣ? ਮਤਲਬ ਕਿ ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ ਚੱਲੀ ਜਾਂਦਾ ਫਿਰ,
ਹਾਂਜੀ ਭਾਜੀ, ਹਾਂਜੀ, ਸੁਥਰੇ ਮਾਲ ਦਾ ਭਾਜੀ ਰੇਟ ਹੈਗਾ।
ਹਨਾ?
ਹਾਂਜੀ, ਕੋਈ ਕੁਆਲਿਟੀ ਜਿਹੜੀ ਉਹਦਾ ਰੇਟ ਹੈਗਾ।
ਹਾਂ, ਮਤਲਬ ਕਿ ਜਿਹੜਾ ਸੋਨਾ ਹੀਰਾ ਹੀਰੇ ਜਾਂ ਸੋਨੇ ਉਹਨਾਂ ਦਾ ਮੁੱਲ ਤਾਂ ਰਹਿਣਾ ਹੀ ਰਹਿਣਾ।
ਹਾਂਜੀ ਹਾਂਜੀ ਹਾਂਜੀ, ਸੋਨਾ ਸੋਨਾ ਰਹਿਣਾ, ਲੋਹਾ ਲੋਹਾ ਰਹਿਣਾ।
ਹਾਂ, ਪਿੱਤਲ ਪੁੱਤਲ ਜਿਵੇਂ ਆਪਾਂ ਕਹਿ ਦਈਏ ਵੀ ਚਲੋ ਉਹ ਤਾਂ ਫਿਰ ਉਸ ਭਾਅ ਲਾਵੇ,
ਹਾਂਜੀ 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 ਭਾਜੀ, ਲੋਹਾ ਜਿੰਨਾ ਮਰਜ਼ੀ ਸੋਨਾ ਇੰਨਾ ਕੀ ਉਹ ਲੱਖਾਂ ਦਾ ਹੋ ਜਾਂਦਾ।
ਹਾਂ ਲੱਖਾਂ ਦਾ ਹੋ ਜਾਂਦਾ।
ਹਾਂਜੀ ਹਾਂਜੀ
ਠੀਕ ਆ। ਤੇ ਇਹ ਦੋਸਤੋ ਕਦਰ ਰਹਿਣੀ ਰਹਿਣੀ ਆ, ਕਦਰ ਪਾਉਣੀ ਵੀ ਹੈਗੀ ਆ ਜਿਹੜੇ ਵੀਰ ਪਾਰਖੂ ਆ।
ਭਾਜੀ, ਬਹੁਤ ਜ਼ਿਆਦੀ ਚੰਗੀ ਝੋਟੀ, ਕੱਦ ਬੁੱਤ ਵੇਖੋ, ਪਹਿਲੇ ਸੂਏ ਏਡਾ ਕੱਦ ਝੋਟੀ ਨਹੀਂ ਕੋਈ ਕਰਦੀ
ਪਹਿਲਣ ਝੋਟੀ ਆ, ਇਹ ਪਹਿਲਾ ਸੂਆ ਸੂਈ ਆ।
ਭਾਜੀ, ਪਹਿਲਾ ਸੂਆ ਸੂਈ ਆ, ਕੋਈ ਇਹਨੇ ਔਲ ਨਹੀਂ ਕੀਤੀ ਗਲਤ ਮਲਤ ਕੋਈ ਵੀ, ਐਵੇਂ ਛੜਾ ਛੜਾਕਲਾਂ ਕਰੀ ਗਈ, ਬੱਚਾ ਚੰਗਾ ਭਲਾ ਇਹਨੇ ਝੱਲਿਆ।
ਅੱਛਾ, ਇਹ ਇਹ ਰਾਤ ਹੀ ਸੂਈ ਆਪਣੇ ਕੋਲ। ਅਕਸਰ ਪਹਿਲਣ ਝੋਟੀਆਂ ਕਈ ਵਾਰ ਔਲ ਜੀਆਂ ਕਰਦੀਆਂ ਹਨ।
ਹਾਂਜੀ ਭਾਜੀ, ਇੱਕ ਅੱਧਾ ਦਿਨ ਨਹੀਂ ਤੇ ਕਰ ਹੀ ਜਾਂਦੀਆਂ, ਇਹਨੇ ਭੋਰਾ ਜੀ ਨਹੀਂ ਵੀ ਨਹੀਂ ਕੀਤੀ।
ਹਾਂ ਲਓ ਵੀ ਦੋਸਤੋ, ਆ ਪਹਿਲੇ ਨੰਬਰ ਤੇ ਆ, ਪਹਿਲਾ ਸੂਆ ਝੋਟੀ ਸੂਈ ਆ ਤੇ ਬੱਚਾ ਮਗਰ ਕੱਟਾ ਹੈ, ਮੇਲ ਕਾਫ ਆ, ਨਾੜੂ ਆ ਬਿਲਕੁਲ ਬੱਚੇ ਦੇ ਨਾਲ ਆ। ਇਹ ਰਾਤ ਹੀ ਸੂਈ ਆ, ਰਾਤ ਹੀ ਰਾਤ ਹੀ ਸੂਈ ਕਿ ਮਾਰਨਿੰਗ?
ਕਰਦੀ ਬਹੁਤ ਆ ਬੱਚੇ ਦਾ ਭਾਜੀ। ਭਾਜੀ ਕੱਲ ਬਾਰਾਂ ਵਜੇ ਦੀ ਸੂਈ ਆ, ਚਾਰ ਪੰਜ ਵਜੇ ਇਹਨੇ ਸ਼ਾਮੀ ਜੇਰ ਪਾਤੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬੱਚੇ ਦਾ ਬਹੁਤ ਜ਼ਿਆਦਾ ਕਰਦੀ, ਲਾਗੇ ਉਹਨਾਂ ਕਰਦੀ ਬਈ ਕਾਹਲੀ ਜੀ ਪੈਂਦੀ।
ਤਾਂ ਦੋਸਤੋ ਠੀਕ ਹੈ ਜੀ, ਕੱਲ ਬਾਰਾਂ ਵਜੇ ਦੋਸਤੋ ਸੂਈ ਆ, ਦੁਪਹਿਰ ਦਾ ਸਮਾਂ ਸੀਗਾ, ਕੋਈ ਬਾਰਾਂ ਕੁ ਵਜੇ ਸੂਈ ਆ। ਆਹ ਦੇਖੋ ਜੀ,
ਜੇ ਤੁਰ ਸਹੀ, ਜੇ ਤੁਰ, ਇਹਨੇ ਉਧਰ ਨੂੰ ਭੱਜਣਾ ਬਿਮਾਰੀ।
ਲੈ ਡੱਕ ਲਾ। ਸਹੀ ਹੈ ਤੁਰੇ, ਸਹੀ ਹੈ, ਖਲੋ ਜਾ ਇੱਥੇ।
ਹਾਂ, ਸਲੋ ਤੋਰ ਲੈ ਹੈ। ਆ ਲੈ ਤਾਂ ਦੋਸਤੋ, ਲੇਵਾ ਹਵਾਨਾ ਬਹੁਤ ਜ਼ਿਆਦਾ ਸਾਫ ਸੁਥਰਾ ਹੈ ਤੇ ਥਣ ਵੀ ਬਹੁਤ ਖੂਬਸੂਰਤ, ਠੀਕ ਆ ਜੀ। ਹੱਥੀ ਚਵਾਈ ਵਾਲਾ ਥਣ, ਮੁੱਠੀ ਥਣ, ਆਰਡਰ ਕੁਆਲਿਟੀ ਚੰਗੀ ਆ। ਬਾਕੀ ਕੱਦ ਕਾਠ ਤੁਹਾਨੂੰ ਨੋਟ ਕਰਾ ਦਿੱਤਾ, ਪੂਰੀ ਵੱਡੀ ਆ, ਫੁੱਲ ਵੱਡੇ ਸਾਈਜ਼ ਵਿੱਚ ਆ। ਸਿੰਗੀ ਬਿਲਕੁਲ ਪਤਲੀ, ਛੋਟੀ ਸਿੰਗ ਗੁਲਾਈ ਦੇ ਵਿੱਚ, ਠੀਕ ਹੈ ਜੀ। ਤੇ ਫੇਸ ਕੁਆਲਿਟੀ ਵੇਖੋ ਤੁਸੀਂ ਦੋਸਤੋ, ਪਤਲਾ ਫੇਸ
ਧਾਰਾ ਮਾਰਨੀ ਆ ਭਾਜੀ, ਮਰਾ ਦਿੰਨੇ ਆਪਾਂ ਬੱਚਾ ਲਾ ਕੇ ਜੀ।
ਆ। ਕੋਈ ਗੱਲ ਨਹੀਂ, ਜ਼ਰੂਰ ਜੀ। ਸੋ ਪਤਲਾ ਫੇਸ ਆ ਦੋਸਤੋ, ਲੰਬੀ ਗਰਦਨ ਤੇ ਕੱਦ ਕੁੱਦ ਪੂਰਾ ਵੱਡਾ ਝੋਟੀ ਦਾ, ਠੀਕ ਆ ਜੀ।
ਖੋਲ ਦੇ ਬੱਚਾ।
ਚੌੜਾ ਪਿੱਠ ਪੂੜਾ, ਸੋਹਣੇ ਕੱਦ ਕਾਠ ਦੇ ਵਿੱਚ ਆ। ਸਰੀਰਕ ਢਾਂਚਾ ਤੁਸੀਂ ਆਪ ਹੀ ਦੇਖ ਲਓ। ਵੈਸੇ ਸੂ ਸੁਭਾਅ ਦੇ ਵਿੱਚ ਆਇਆ ਪਸ਼ੂ, ਕਿਉਂਕਿ ਕੱਲ ਸੂਈ ਹੈ ਦੋਸਤੋ, ਅੱਜ ਦੂਜਾ ਦਿਨ ਆ। ਤੇ ਅੱਜ ਮਾਰਨਿੰਗ ਹੋ ਗਈ ਕੋਈ ਇੱਕ ਦੋ ਡੰਗ ਦੀ ਚਵਾਈ ਫਿਰ?
ਇਹ ਭਾਜੀ ਇਹ ਕੱਲ ਸ਼ਾਮੀ ਵੀ ਚਵਾਈ ਹੋਈ ਤੇ ਸਵੇਰੇ ਆਪਾਂ ਕੋਈ ਥੋੜੀ ਬਾਲੀ ਕੀਤੀ ਸੀ, ਆਪਾਂ ਬਾਬੂ ਦੇ ਜਾਨੇ ਤਿੰਨ ਕੁ ਵਜੇ ਦੇ ਕਰੀਬ ਇਹਦੀ ਚਵਾਈ ਹੋਈ ਹੈ।
ਹਾਂਜੀ, ਠੀਕ ਆ ਜੀ,
ਹਾਂਜੀ ਹਾਂਜੀ, ਬੱਚੇ ਨੂੰ ਰਿਆਇਰ ਵੀ ਆ ਵਾ।
ਠੀਕ ਹੈ, ਠੀਕ ਹੈ। ਲਓ ਵੀ ਦੋਸਤੋ, ਬਿਲਕੁਲ ਤੁਸੀਂ ਆ ਵੇਖ ਸਕਦੇ ਜੇ, ਨਾਲ ਦੀ ਨਾਲ ਹੀ ਬੱਚਾ ਲਾ ਦਿੱਤਾ। ਆ ਲਓ ਜੀ, ਆਹ ਭਰਾ ਵੇਖੋ, ਠੀਕ ਆ ਜੀ। ਆਹ ਅਗਲੇ ਥਣਾਂ ਦੀ ਚਵਾਈ ਮਾੜੀ ਜੀ ਕਰਿਓ ਚੈੱਕ। ਆਹ ਦੇਖੋ, ਠੀਕ ਹੈ, ਇੱਕ ਨੰਬਰ ਚਵਾਈ ਆ ਦੋਸਤੋ, ਬੌਲਾ ਬਿਲਕੁਲ ਪੀਲੇ ਰੰਗ ਦੇ ਵਿੱਚ ਆ।
ਇਹ ਨਹੀਂ ਭਾਜੀ ਲੱਤ ਛੱਡ ਕਰੂਗੀ ਤੇਰਾ ਮਰਜੀ।
ਲਓ ਦੋਸਤੋ, ਬਿਲਕੁਲ ਕਲੀਅਰ ਹੋ ਜਾਂਦਾ ਵੀ ਬੱਚਾ ਲਾ ਕੇ ਦੋਸਤੋ ਧਾਰਾਂ ਮਾਰ ਕੇ ਜਿਹੜੀ ਤਸੱਲੀ ਹੋ ਗਈ ਆ। ਤੇ ਕੋਈ ਵੀਰ ਇਹ ਨਾ ਸੋਚੇ ਵੀ ਪਹਿਲਣ ਝੋਟੀ ਆ, ਠੀਕ ਆ ਜੀ, ਕਿਉਂਕਿ ਸੌ ਦਿੱਕਤਾਂ ਆਉਂਦੀਆਂ ਨੇ, ਉਹ ਆਪਾਂ ਪਹਿਲਾਂ ਵੀ ਨੋਟ ਕਰਾਇਆ। ਪਰ ਬੱਚਾ ਝੱਲਦੀ ਆ ਕਰਮ ਵਾਲੀ, ਦੋ ਟਾਈਮ ਨਹੀਂ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ।
ਭਾਜੀ ਨੌ ਕਿਲੋ ਆਪਾਂ ਇਹਦਾ ਤੋਲ ਕੇ ਦਵਾਂਗੇ ਬੋਲਾ।
ਨੌ ਕਿਲੋ, ਠੀਕ ਆ ਜੀ,
ਹਾਂਜੀ, ਜਿਹੜਾ ਹੈਗਾ ਇਹਦੇ ਥੱਲੇ ਇਸ ਟਾਈਮ।
ਠੀਕ ਆ।
ਹਾਂਜੀ
ਤੇ ਰਵੀ ਕਿੰਨੇ ਦੀ ਦਈਏ, ਕੀ ਕਰਾਂਗੇ ਮਾਨਤਾਨ ਵਿੱਚੋਂ?
ਭਾਜੀ, ਇਹੋ ਜਿਹੀਆਂ ਝੋਟੀਆਂ ਦਾ ਮੁੱਲ ਤਾਂ ਬਹੁਤ ਜ਼ਿਆਦਾ ਕਰਦੇ, ਪਰ ਆਪਾਂ ਨਹੀਂ ਇੰਨਾ ਕਰਨਾ।
ਅੱਛਾ ਜੀ,
ਮੁੱਲ ਭਾਵੇਂ ਇੱਕ ਪੰਜ ਕਰੀਏ, ਇੱਕ ਪੂਰੇ ਦੀ ਦੇਵਾਂਗੇ।
ਆ ਪੂਰੇ ਇੱਕ ਦੀ।
ਹਾਂਜੀ ਭਾਜੀ, ਮਾਨਤਾਨ ਫੁੱਲ ਕਰਾਂਗੇ ਆਪਦੇ ਲੋ।
ਚਲੋ ਥੋੜਾ ਬਹੁਤਾ ਵੇਖ ਲਿਆ ਜੇ ਵਿੱਚੋਂ। ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਆ ਜੀ। ਸੋ ਮਾਨਤਾਨ ਜਿਹੜਾ ਦੋਸਤੋ ਹੋ ਜਾਊਗਾ ਹੋਰ ਮੌਕੇ ਤੇ।
ਪਰ ਏਡੇ ਕੱਦ ਦੀ ਝੋਟੀ ਭਾਜੀ ਛੇਤੀ ਕਿਤੇ ਲੱਭਦੀ ਨਹੀਂ।
ਬਿਲਕੁਲ,
ਬੇਲ ਨੇ ਆਪਦੀ ਜਾਤ ਪਾਤ ਨੇ ਇਹਨੇ ਦੁੱਧ ਦੇਣਾ ਹੀ ਦੇਣਾ।
ਹਾਂ। ਲਓ ਵੀ ਆਰਡਰ ਵੀ ਜਿਹੜਾ ਦੋਸਤੋ ਬਿਲਕੁਲ ਫਿਕਸ ਜਿਹਾ ਆਰਡਰ ਆ ਝੋਟੀ ਦੇ। ਥਣ ਵੇਖੋ ਬਹੁਤ ਸੋਹਣਾ ਥਣ ਤੇ ਸਰਾਖ ਤੁਸੀਂ ਵੇਖ ਲਏ, ਠੀਕ ਆ ਜੀ, ਮੋਟੇ ਸਰਾਖ ਆ। ਚੋਣ ਚਾਹਣ ਤੋਂ ਪਤਾ ਲੱਗ ਗਿਆ ਤੁਹਾਨੂੰ।
ਬਹੁਤ ਜ਼ਿਆਦਾ ਲੇਵਾ ਭਾਜੀ, ਜਦੋਂ ਦੁੱਧ ਤੇ ਪੂਰੀ ਆ ਗਈ ਲੇਵਾ ਲੈ ਕੇ ਤੁਰਿਆ ਨਹੀਂ ਜਾਣਾ ਝੋਟੀ ਤੋਂ।
ਹਾਂ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਲੱਖ ਦੇ ਵਿੱਚੋਂ ਥੋੜਾ ਬਹੁਤਾ ਵਿੱਚੋਂ ਗੁੰਜਾਇਸ਼ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਪੂਰੀ ਵੱਡੀ ਝੋਟੀ ਆ, ਪੂਰੀ ਵੱਡੀ ਝੋਟੀ ਮੰਨ ਕੇ ਦੋਸਤੋ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਸੋ ਨਾੜੂ ਬੱਚੇ ਦੇ ਨਾਲ ਆ ਤੇ ਸੱਜਰ ਸੂਈ ਆ। ਤੇ ਇੱਧਰ ਰਵੀ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਜਿਹੜੀ ਝੋਟੀ ਖੜੀ ਹੈ ਵੀਰ।
ਹਾਂਜੀ ਭਾਜੀ, ਇਹ ਦੂਜਾ ਸੂਆ ਸੂਈ, ਇਹਨੂੰ ਪੰਜ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ,
ਕੋਈ ਮੰਨ ਲਏ ਬੋਲੇ ਚੋਂ ਲੰਘ ਕੋਈ ਹੈਗੀ, ਕੋਈ ਆਪਦੀ ਮਰਜ਼ੀ ਨਾਲ ਲਵੇ, ਕੱਚਾ ਬੋਲਾ ਮੰਨ ਲਏ ਭਾਜੀ।
ਤੇ ਬੋਲਾ ਕੱਚਾ ਬੋਲਾ ਮੰਨ ਲੈ ਕੋਈ।
ਇਹ ਗਿਆਰਾਂ ਕਿਲੋ ਕੰਡੇ ਤੇ ਚੜਾ ਦਾਂਗੇ ਆਪਾਂ।
ਅੱਛਾ, ਕਿੰਨਾ ਹੈ? ਗਿਆਰਾਂ ਕਿਲੋ।
ਹਾਂਜੀ, ਆਪਣੇ ਘਰੇ ਭਾਜੀ ਕੱਟਾ ਹੀ ਆ ਭਾਜੀ ਇਹਦੇ ਮਗਰ।
ਬੱਚਾ ਇਹਦੇ ਮਗਰ ਵੀ, ਮਗਰ ਇਹਦੇ ਵੀ ਕੱਟਾ।
ਹਾਂਜੀ
ਲਓ ਦੋਸਤੋ, ਦੂਜਾ ਸੂਆ ਵੀਰ ਦੱਸ ਰਿਹਾ, ਦੂਜਾ ਸੂਆ ਸੂਈ ਹੈ, ਛੋਟੇ ਸਿੰਗ ਵਿੱਚ ਆ। ਕੱਦ ਤਕਰੀਬਨ ਜਿਹੜੀ ਇੱਕ ਪਹਿਲਾਂ ਤੁਹਾਨੂੰ ਝੋਟੀ ਦਿਖਾਈ ਆ ਉਹ ਉੱਨੀ ਇਹ ਉੱਨੀ ਤੇ ਇੱਕੀ ਲਾ ਸਕਦੇ ਹੋ ਤੁਸੀਂ, ਠੀਕ ਆ ਜੀ। ਕੋਈ ਬਾਹਲਾ ਫਰਕ ਨਹੀਂ ਹੈਗਾ ਦੋਵਾਂ ਦੇ ਵਿੱਚ, ਵੱਡੀਆਂ ਇਹ ਝੋਟੀਆਂ ਨੇ ਦੋਵੇਂ, ਠੀਕ ਆ ਜੀ। ਤੇ ਚੌੜਾ ਪਿੱਠ ਪੁੜਾ, ਪੰਜਾਂ ਕੁ ਦਿਨਾਂ ਦੀ ਸੂਈ ਹੈ, ਗਿਆਰਾਂ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ।
ਚੋਣ ਜਾਨ ਭਾਜੀ ਬਹੁਤ ਹੀ ਜ਼ਿਆਦੀ ਪੋਲੀ ਹੈ
ਹਾਂ, ਵਰਾਉਣ ਵਰੂਣਾ ਹੈ ਬਿਲਕੁਲ ਮੋਟੀ ਧਾਰ, ਕੋਈ ਭੂਰ ਛੱਟਾ ਕਿਸੇ ਰਕਮ ਦਾ।
ਭਾਜੀ, ਬਿਲਕੁਲ ਬਿਲਕੁਲ ਐ ਤਸੱਲੀ ਕਰਕੇ ਖੜ ਪਈ ਵੀਰ ਆਪਣਾ।
ਚੈੱਕ ਕਰਾ ਦਿਓ, ਕੋਈ ਚਾਰ ਚਾਰ ਮਾਰ ਦਈਏ ਧਾਰਾਂ ਇਹਦੀਆਂ ਵੀ। ਲਓ ਦੋਸਤੋ, ਨਾਲ ਦੀ ਨਾਲ ਹੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਕੋਈ ਭੂਰ ਛੱਟਾ ਆਪਾਂ ਚੈੱਕ ਕਰਾ ਸਕਦੇ ਹਾਂ। ਬਾਕੀ ਗਿਆਰਾਂ ਕਿਲੋ ਇਹਦੇ ਥੱਲੇ ਦੋਸਤੋ ਦੁੱਧ ਆ ਤੇ ਗਿਆਰਾਂ ਕਿਲੋ ਦੀ ਚਵਾਈ ਤੁਸੀਂ ਕਰ ਲਿਓ, ਠੀਕ ਆ ਜੀ। ਹਾਂ ਰਵੀ, ਮਗਰਲੇ ਥਣਾਂ ਦੇ ਵਿੱਚ ਹੈਗੀ ਮਾੜੀ ਜਿਹੀ ਭੂਰ, ਇਧਰ ਫੁਹਾਰਾ ਜਿਹਾ ਹੈਗਾ
ਭਾਜੀ ਪੋਲੀ ਜ਼ਿਆਦੀ ਆ, ਦੇਖੋ ਪੋਲੀ ਜ਼ਿਆਦੀ,
ਹੈ। ਠੀਕ ਹੈ ਜੀ। ਲਓ ਦੋਸਤੋ, ਗਿਆਰਾਂ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਆ, ਆ ਤੁਸੀਂ ਕਰ ਸਕਦੇ ਜੇ ਚੈੱਕ, ਠੀਕ ਹੈ ਜੀ।
ਇਹਦੇ ਕੋਈ ਪਸਮਾ ਨਹੀਂ ਕੱਢਿਆ, ਪੌਣੀ ਧਾਰਾ ਮਰੀ ਇਹਨੇ
ਹਾਂ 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 ਠੀਕ ਹੈ ਜੀ, ਠੀਕ ਹੈ, ਠੀਕ। ਲਓ ਵੀ ਦੋਸਤੋ, ਬਾਕੀ ਕੱਦ ਕੁੱਦ ਬਹੁਤ ਸੋਹਣਾ, ਚੌੜਾ ਪਿੱਠ ਪੂੜਾ, ਢਾਂਚਾ ਢੂੰਚਾ ਇਸ ਝੋਟੀ ਦਾ ਵੀ ਚੰਗਾ। ਤੇ ਬਾਕੀ ਵੰਡ ਵੁੰਡ ਜਿਹੜੀ ਆਪਸੀ ਥਣਾਂ ਦੀ ਵੀ ਆਪਾਂ ਤੁਹਾਨੂੰ ਦਿਖਾਤੀ ਆ। ਆ ਕਰੋ ਚੈੱਕ ਜੀ।
ਭਾਜੀ, ਥੱਬਾ ਲੇਵਾ ਲਈ ਫਿਰਦੀ ਹੈ।
ਹਾਂ
ਪੰਦਰਾਂ ਕਿਲੋ ਦੁੱਧ ਇਹਨੇ ਮਨਾ ਦੇਣਾ ਭਾਜੀ ਚਾਰ ਪੰਜ ਦਿਨ ਤੱਕ, ਅਜੇ ਕੋਈ ਲੇਟੀ ਨਹੀਂ ਪਈ, ਕੋਈ ਵੰਡ ਨਹੀਂ ਪਿਆ।
ਹਾਂ ਨਹੀਂ, ਝੋਟੀ ਦੁੱਧ ਵਾਲੀ ਆ।
ਹਾਂਜੀ
ਚਲੋ ਵੈਸੇ ਗਿਆਰਾਂ ਬਾਰਾਂ ਤੇ ਅੱਜ ਹੀ ਤਕਰੀਬਨ ਹੱਥ ਟੱਚ ਕਰਨ ਡਈ ਆ।
ਹਾਂਜੀ ਭਾਜੀ ਹਾਂਜੀ
ਤੇ ਇਹਦਾ ਰਵੀ ਵੀਰੇ ਕੀ ਕਰਾਂਗੇ ਮੁੱਲ, ਕਿੱਥੋਂ ਤੱਕ ਦੇ ਦਈਏ?
ਭਾਜੀ ਇਹਦਾ ਮੁੱਲ ਭਾਵੇਂ ਆਪਾਂ ਪਚਾਨਵੇਂ ਕਰੀਏ, ਨੱਬੇ ਕਰੀਏ, ਪਚਾਸੀ ਹਜ਼ਾਰ ਦੀ ਉਹ ਚੋਂ ਮਾਨਤਾਨ ਕਰਾਂਗੇ।
ਹਾਂਜੀ, ਛਿਆਸੀ ਹਜ਼ਾਰ ਚੋਂ ਹੈ ਪਚਾਸੀ ਚੋਂ, ਠੀਕ ਹੈ ਜੀ।
ਪਚਾਸੀ ਚੋਂ ਪਚਾਸੀ ਹਜ਼ਾਰ ਦੇ। ਹਾਂਜੀ,
ਲਓ ਜੀ, ਪਚਾਸੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜੂ, ਠੀਕ ਆ।
ਐਨੇ ਐਨੇ ਦੁੱਧ ਵਾਲੀਆਂ ਦੇਣੀਆਂ ਨਹੀਂ ਇਹਨੇ।
ਤੇ ਬਾਕੀ ਦੋਸਤੋ ਚੰਗੇ ਦੁੱਧ ਵਾਲੀ ਆ, ਤੇ ਦੁੱਧ ਤੁਸੀਂ ਗਿਆਰਾਂ ਕਿਲੋ ਨੋਟ ਕਰ ਲਓ। ਇੱਥੇ ਦੋ ਟਾਈਮ ਨਹੀਂ, ਆਪਾਂ ਹਰ ਵਾਰ ਕਹਿੰਦੇ ਆ ਵੀ ਤਿੰਨ ਟਾਈਮ ਆਪਣੀ ਤਸੱਲੀ ਕਰੋ। ਵੈਸੇ ਰਵੀ ਕਹਿ ਰਿਹਾ ਵੀ ਦੋਸਤੋ ਗਿਆਰਾਂ ਕਿਲੋ ਦੁੱਧ ਆ, ਤੇ ਗਿਆਰਾਂ ਤੋਂ ਅੱਗੇ ਦੋਸਤੋ ਚੰਗੀ ਖੇਚਲ ਕੋਈ ਵੀਰ ਕਰ ਲੂਗਾ, ਦੁੱਧ ਅੱਗੇ ਪਾਏ ਦਾ ਅੱਗੇ ਚੰਗੀ ਖੇਚਲ ਕਰ ਲਓਗੇ ਤੇ ਛੇਤੀ ਚੜ੍ਹ ਆਊਗੀ ਕਰਮਾਂ ਵਾਲੀ। ਅਜੇ ਬਿਲਕੁਲ ਗਿੱਲੇ ਨਾੜੂਏ ਦੇ ਨਾਲ ਬੱਚਾ।
ਆਪਣੇ ਘਰੇ ਭਾਜੀ ਕੋਈ ਤਸੱਲੀ ਚਾਰ ਟਾਈਮ ਕਰਕੇ ਆਪਾਂ ਰੋਟੀ ਪਾਣੀ ਸਾਰਾ ਕੁਝ ਦਵਾਂਗੇ।
ਹਾਂ
ਆਪਣੇ ਘਰ ਰਹਿਣ ਨੂੰ ਰੂਮ ਵੀ ਮਿਲੂਗਾ, ਉਹ ਵੀ ਏਸੀ ਵਾਲਾ, ਤੇ ਰਹਿ ਕੇ ਤਸੱਲੀ ਕਰਕੇ ਖੜੇ, ਉਹ ਵੀ ਏਸੀ ਵਾਲਾ।
ਹਾਂ ਹਾਂ ਤੇ ਕੱਲਾ ਰੂਮ ਨਹੀਂ, ਉਹ ਵੀ ਏਸੀ ਵਾਲਾ। ਤੇ ਗਰਮੀ ਗੁਰਮੀ ਦਾ ਪੂਰਾ ਖਿਆਲ ਰੱਖਿਆ ਵੀਰਾਂ ਦਾ।
ਹਾਂਜੀ ਹਾਂਜੀ, ਕੋਈ ਇਹ ਨਾ ਵੀਰ ਭਰਾ ਕੋਈ ਪੱਖਾ ਲਾ ਦੇਣਗੇ ਬਾਹਰ ਮੱਛਰ ਜੀ, ਇਹੋ ਜੀ ਗੱਲ ਨਹੀਂ ਹੈਗੀ।
ਵਾਹ ਜੀ ਵਾਹ, ਨਹੀਂ ਨਹੀਂ ਬੜੀ ਵੱਡੀ ਰਿਸਪੈਕਟ ਆ ਜੀ।
ਹਾਂਜੀ
ਅਬ ਦੋਸਤੋ ਇਜਤਮਾਨ ਆਪਣੀ ਥਾਂ ਤੇ ਆ, ਕਿਉਂਕਿ ਕੋਈ ਭੈਣ ਭਰਾ ਸੱਜਣ ਆ ਰਿਹਾ, ਗਾਹਕ ਰੱਬ ਦਾ ਰੂਪ ਆ ਤੇ ਸੇਵਾ ਮਾਨਤਨ ਹੋਣਾ ਵੀ ਬੜਾ ਜ਼ਰੂਰੀ ਆ। ਅੱਗੇ ਰਵੀ ਤੀਜੇ ਨੰਬਰ ਤੇ ਆਪਣੇ ਕੋਲ ਭਰਾ ਜਿਹੜੀ ਆ ਵਹਿੜ ਆ ਗਈ ਆ,
ਇਹ ਭਾਈ ਦੂਜਾ ਸੂਆ ਸੂਈ ਆ, ਰਾਤ ਦੀ ਸੂਈ ਜੇ, ਕੋਈ ਗਿਆਰਾਂ ਦਸ ਗਿਆਰਾਂ ਵਜੇ ਕਰੀਬ ਸੂਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ ਦਸ ਗਿਆਰਾਂ ਵਜੇ ਤੇ ਕੋਈ ਤਕਰੀਬਨ ਟਾਈਮ ਆ, ਤੁਸੀਂ ਨੋਟ ਕਰ ਲਓ ਵੀ ਦਸ ਗਿਆਰਾਂ ਵਜੇ ਰਾਤ ਹੀ ਸੂਈ ਆ।
ਵੱਛੀ ਇਹਦੇ ਮਗਰ ਭਾਜੀ।
ਰਾਤ ਜੇਰ ਜੂਰ ਪੈ ਗਈ ਸੀ ਫਿਰ ਰਾਤ ਹੀ, ਠੀਕ ਆ ਜੀ।
ਭਾਜੀ ਬਿਲਕੁਲ ਡਨ ਆ
ਲਓ ਮਗਰ ਵੱਛੀ ਹੈ।
ਵੱਛੀ ਭਾਜੀ, ਵੱਛੀ
ਲਓ ਵੀ ਦੋਸਤੋ ਮਗਰ ਵੱਛੀ, ਆਪ ਸੂਆ ਕਿਨਵਾ
ਭਾਜੀ। ਅਗਲੇ ਤੇ ਦੂਜਾ ਆਂਦੇ, ਵੱਡੀ ਗੱਲ ਤੀਜਾ ਦੂਜਾ ਤੀਜਾ ਇਹੋ ਹੀ ਆ,
ਦੂਜੇ ਮੰਨ ਲੈ ਕੋਈ ਆਪਦੀ ਸਮਝ ਨਾ ਕੋਈ ਤੀਜੇ ਵੇਖ ਲੈ।
ਸਮਝਣ ਲੱਗੇ ਭਾਜੀ, ਸਮਝਣਾ।
ਹਾਂ ਲਓ ਵੀ ਆਰਡਰ ਉਡਰ ਚੰਗਾ ਵਿਖਾਲਾ ਬਖੂਲਾ ਹੈ
ਭਾਜੀ। ਦੁੱਧ ਉਹਨਾਂ ਕਿਹਾ ਸਤਾਰਾਂ ਕਿਲੋ ਦਿੱਤਾ, ਪਰ ਆਪਾਂ ਪੰਦਰਾਂ ਕਿਲੋ ਕਹਿੰਦੇ ਆ।
ਹਾਂ,
ਅੱਜ ਤੇਰਾਂ ਕਿਲੋ, ਬਾਰਾਂ ਕਿਲੋ, ਤੇਰਾਂ ਕਿਲੋ ਬੋਲਾ ਚਵਾ ਕੇ ਦੇਵਾਂਗੇ। ਹੋਊਗਾ ਤਾਂ ਵੱਧ, ਪਰ ਆਪਾਂ ਬਾਰਾਂ ਤੇਰਾਂ ਚਵਾ ਕੇ ਦੇਵਾਂਗੇ।
ਵੈਸੇ ਚਵਾਈ ਇਹਦੀ ਹੋਈ ਨਹੀਂ ਗੀ ਰਵੀ ਤਾਂ ਵੈਸੇ।
ਭਾਜੀ ਰਾਤ ਉਹਨਾਂ ਨੇ ਕੀਤੀ ਸੀ ਜਿਨ੍ਹਾਂ ਤੋਂ ਆਪਾਂ ਲਈ ਹੋਈ ਆ, ਤੇ ਸਵੇਰੇ ਆਪਾਂ ਇਹਦੀ ਕੋਈ ਕਿਲੋ ਖੰਡ ਹੀ ਕੀਤੀ, ਬਾਹਲੀ ਨਹੀਂ ਕੀਤੀ।
ਹਾਂ, ਰਾਤ ਅਗਲੇ ਘਰ ਸੂਈ ਏ, ਰਾਤ ਅਗਲੇ ਘਰ ਸੂਈ ਸੀਗੀ।
ਹਾਂਜੀ ਹਾਂਜੀ ਭਾਜੀ, ਸੁਬਾਹ ਹੀ ਆਈ ਏ ਇਹ ਤੇ ਝੋਟੀ ਭਾਜੀ, ਦੋਵੇਂ ਸੁਬਾਹ ਇਕੱਠੀਆਂ ਹੀ।
ਆਪਣੇ ਕੋਲ ਆਪਣੇ ਕੋਲ ਅੱਜ ਅੱਜ ਸੁਬਾਹ ਹੀ ਆਈ ਆਪਣੇ ਕੋਲ।
ਹਾਂਜੀ ਹਾਂਜੀ
ਠੀਕ ਹੈ, ਜੇਰ ਜੂਰ ਅਗਲੇ ਘਰ ਹੀ ਪੈ ਗਈ ਸੀਗੀ।
ਹਾਂਜੀ ਭਾਜੀ, ਹਾਂਜੀ ਹਾਂਜੀ, ਉਹਨਾਂ ਦੀ ਆਪਾਂ ਵੀਡੀਓ ਦੇ ਸਕਦੇ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਤਾਂ ਦੋਸਤੋ ਜੇਰ ਜੂਰ ਅਗਲੇ ਘਰੇ ਪਈ ਆ, ਮਗਰ ਵੱਛੀ ਆ, ਬਿਲਕੁਲ ਗਿੱਲੇ ਨਾੜੂਏ ਦੇ ਨਾਲ ਬੱਚਾ ਹੋਊਗਾ ਪ੍ਰੋਪਰ।
ਲਈ ਆਪਾਂ ਗੱਭਣ ਹੀ, ਪਰ ਰਾਤ ਚਲੋ
ਠੀਕ ਹੈ ਜੀ। ਦੂਜਾ ਸੂਆ ਕੋਈ ਵੀਰ ਤੀਜਾ ਮੰਨ ਲਏ। ਬਾਕੀ ਥਣ ਵੇਖੋ ਦੋਸਤੋ, ਬਹੁਤ ਸੋਹਣਾ ਥਣ।
ਥੋੜੀ ਜੀ ਮਾੜੇ ਘਰੋਂ ਆਈ ਵੈੜ।
ਹਾਂ
ਜੇ ਸੰਭੀ ਸੁੰਭੀ ਹੁੰਦੀ, ਜਿੰਨਾ ਦੁੱਧ ਵਾਲੀ ਵੈੜ ਜਿੱਥੇ ਮਰਜ਼ੀ ਵੇਚ ਦਿੰਦੇ ਆਪਾਂ। ਕੱਦ ਵੀ ਕੋਈ ਛੋਟਾ ਨਹੀਂ ਇਹਦਾ।
ਹਾਂ, ਥੋੜੇ ਚਲੋ ਵੈਸੇ ਥੋੜਾ ਬਹੁਤਾ ਸੂਸਵਾ ਦੇ ਵਿੱਚ ਵੀ ਪਸ਼ੂ ਆਇਆ।
ਹਾਂਜੀ, ਸੂਸਵਾਹ ਚ ਵੀ ਆਈ ਥੋੜੀ ਵਾਲੀ। ਚਲੋ
ਲਓ ਜੀ, ਵੈਸੇ ਥਣ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ, ਨੋ ਡਾਊਟ ਕੋਈ ਵੀਰ ਇੱਥੇ ਆਣ ਕੇ ਇਹ ਨਹੀਂ ਕਹਿੰਦਾ ਵੀ ਬਿਲਕੁਲ ਛੋਟਾ ਥਣ, ਹੱਥੀ ਚਵਾਈ ਵਾਲਾ ਥਣ। ਵੈਸੇ ਪਸਮਨ ਤੋਂ ਹੀ ਪਸਮਨ ਤੋਂ ਬਾਅਦ ਦੀ ਗੱਲ ਕਰ ਲਈਏ, ਥੋੜੀ ਹੋਰ ਸਾਈਜ਼ ਵਿੱਚ ਵਾਧਾ ਹੋ ਜਾਊਗਾ। ਠੀਕ ਆ। ਤੇ ਆਹ ਮਗਰ ਵੱਛੀ ਹੈ। ਠੀਕ ਹੈ ਜੀ। ਸੋ ਗਿੱਲੇ ਨਾੜੂਏ ਦੇ ਨਾਲ ਬੱਚਾ, ਸੋ ਮਗਰ ਵੱਛੀ ਹੈ ਦੋਸਤੋ। ਆਹ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ। ਠੀਕ ਆ।
ਇਹਦੀਆਂ ਭਾਈ ਧਾਰਾਂ ਮਾਰਨੀਆਂ ਤੇ ਮਾਰ ਲਓ।
ਆ ਮਾਰ ਦਿਆ ਦੋ ਦੋ ਧਾਰਾਂ ਇਹਦੀਆਂ ਰਵੀ। ਲਓ ਜੀ, ਲਓ ਜੀ, ਸੋ ਬਰਾਬਰੂ ਜਿਹੜਾ ਦੋਸਤੋ ਕਰੋ ਚੈੱਕ ਤੁਸੀਂ। ਠੀਕ ਹੈ ਜੀ। ਉਹ ਮੋਟੀ ਧਾਰ ਚੌਂ ਥਣਾਂ ਦੀ ਤੇ ਚਵਾਈ ਆ ਬਿਲਕੁਲ ਤੁਹਾਡੇ ਸਾਹਮਣੇ ਆ। ਠੀਕ ਆ। ਵੈਸੇ ਥਣਾ ਥੁਣਾ ਵਾਲੇ ਪਾਸਿਓਂ ਦੋਸਤੋ ਬਿਲਕੁਲ ਬਰਾਬਰੂ ਇੱਕ ਨੰਬਰ ਓਕੇ ਰਿਪੋਰਟਾਂ ਨੇ। ਠੀਕ ਆ।
ਐ ਡਿੰਕ ਕੇ ਮਿਲੀ
ਹਾਂ ਰਵੀ ਭਰਾ ਕਿੰਨੇ ਦੀ ਦੇ ਦਈਏ?
ਭਾਜੀ। ਮੁੱਲ ਇਹਦਾ ਪੰਤਾਲੀ ਹਜ਼ਾਰ ਕਰਦੇ, ਬਿਆਲੀ ਹਜ਼ਾਰ ਦੀ ਦੇ ਦੀ।
ਆ ਬਿਆਲੀ ਹਜ਼ਾਰ ਦੀ।
ਹਾਂਜੀ
ਵੇਖ ਲਈ, ਹੋਰ ਵੀ ਮਾਨਤਾਨ ਕਰਦੇ ਜੇ ਮੌਕੇ ਤੇ।
ਭਾਜੀ ਕਰ ਦਾਂਗੇ।
ਹਾਂ
ਚੌਦਾਂ ਪੰਦਰਾਂ ਕਿਲੋ ਵਾਲੀ ਇਹਨੇ ਤਾਜੀ ਸੂਈ ਜਿਹਨੇ ਦੇਣੀ ਨਹੀਂ, ਪਰ ਆਪਾਂ ਦਵਾਂਗੇ, ਹੂੰ
ਹਾਂ ਹਾਂ, ਚਲੋ ਜੀ, ਚਲੋ ਦੇਣੀ ਨਹੀਂ ਕਿਸੇ ਨੇ, ਪਰ ਆਪਾਂ ਦਵਾਂਗੇ, ਆਪਾਂ ਦਵਾਂਗੇ।
ਆਪਾਂ ਦਵਾਂਗੇ ਭਾਜੀ। ਉਹ ਚੋਂ ਵੀ ਮਾਨਤਾਨ ਬਿਆਲੀ ਚੋਂ ਵੀ ਕਰਾਂਗੇ।
ਹਾਂ ਲਓ ਦੋਸਤੋ, ਮਾਨਤਾਨ ਭਰਾ ਖੁੱਲੇ ਕਰ ਦਿੰਦਾ, ਇਹ ਨਹੀਂ ਹੈਗਾ ਵੀ ਕੋਈ ਅੜਨ ਅੜਾਉਣ ਵਾਲੀ ਗੱਲ ਨਹੀਂ ਹੈਗੀ ਵੀ ਕੋਈ ਰੜਕਾ ਜਿਹਾ ਪਾ ਕੇ ਬੈਠਾ ਰਹੂਗਾ ਭਰਾ ਕੋਈ।
ਹਾਂਜੀ, ਕੋਈ ਵੀਰ ਭਰਾ ਫੋਨ ਜ਼ਰੂਰ ਲਾਵੇ ਆਪਾਂ ਨੂੰ। ਹਾਂਜੀ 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 ਹਾਂਜੀ
ਤੇ ਮਾਨਤਾਨ ਹੋ ਜਾਊਗਾ ਦੋਸਤੋ, ਛੋੜ ਛੱਪੇ ਖੁੱਲੇ ਹੋ ਜਾਣਗੇ।
ਹਾਂਜੀ
ਐਨੀਮਲ ਜਿਹੜਾ ਵੀ ਤੁਸੀਂ ਹੱਥ ਪਾਉਂਦੇ ਜੇ ਉਹਦੀ ਤਸੱਲੀ ਪਹਿਲਾਂ ਕਰ ਲਿਓ। ਠੀਕ ਹੈ ਜੀ। ਬਾਕੀ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾਤਾ ਵੀ ਤਿੰਨ। ਰਵੀ ਨੰਬਰ ਇੱਕ ਬੋਲ ਦਈਏ ਵੀਰੇ।
ਭਾਈ ਬਿਆਸੀ ਛੇ ਸੰਤਾਲੀ ਬਵੰਜਾ ਇੱਕ ਪੰਜਾਹ ਜੀ।
ਹਾਂ ਠੀਕ ਹੈ ਜੀ।
ਹਾਂਜੀ
ਹੋਰ ਕੋਈ ਗੱਲਬਾਤ, ਕੋਈ ਸੁਨੇਹਾ, ਕੋਈ ਭੈਣ ਭਰਾਵਾਂ ਨੂੰ ਮੈਸੇਜ?
ਬਸ ਭਾਜੀ, ਬਹੁਤ ਮਿਹਰਬਾਨੀ। ਮੈਸੇਜ ਇਹੋ ਹੀ ਆ ਭਾਜੀ ਕਿ ਆਪਣੇ ਘਰੇ ਕੋਈ ਤਸੱਲੀ ਕਰੇ, ਬਾਅਦ ਚ ਲਾਮਾ ਨਾ ਦਵੇ।
ਹਾਂ
ਗਰਮੀ ਬੜੀ ਆ, ਡੰਗਰਾਂ ਦਾ ਕੋਈ ਪਤਾ ਨਹੀਂ ਆ ਵੀ ਕਿੰਨੇ ਦੁੱਧ ਤੇ ਚੱਲਣਾ ਤੇ ਕਿੰਨੇ ਦੇ ਨਹੀਂ ਚੱਲਣਾ।
ਹਾਂ ਹਾਂ
ਆਪਣੇ ਘਰ ਦੀ ਗਰੰਟੀ ਆ। ਸਿਆਲਾਂ ਦੇ ਵਿੱਚ ਚਲੋ ਗਰੰਟੀ ਦੇ ਦਿੰਦੇ ਵੀ ਰਹੇ ਆ, ਕਿਉਂਕਿ ਉਦੋਂ ਤੁਹਾਨੂੰ ਪਤਾ ਮਾੜਾ ਡੰਗਰ ਵੀ ਦੁੱਧ ਦੇ ਹੀ ਦਿੰਦਾ।
ਹੂੰ ਹਾਂ,
ਇਹਨਾਂ ਦਿਨਾਂ 'ਚ ਵੰਡ ਦਾ ਵਾਧ ਘਾਟ ਹੋ ਗਈ ਤੇ ਉਹ ਵੀ ਮਾੜੀ ਆ।
ਚੰਗਾ ਡੰਗਰ ਵੀ ਪਸ਼ੂ ਜੇ ਕੋਈ ਪੰਦਰਾਂ ਕਿਲੋ ਵਾਲੀ ਮੱਝ ਵੀ ਉਹ ਵੀ ਬਾਰਾਂ ਗਿਆਰਾਂ ਚ ਪਾਉਣ ਡਈ ਹੈ।
ਹਾਂਜੀ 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 ਭਾਜੀ, ਅੱਗੇ ਭਾਜੀ ਹਰਵੇਲ ਹੋਣਾ ਵੀ ਇਹ ਸੁਣਾ ਦਿੱਤਾ ਸੀ ਤੇ ਆਪਣੇ ਵੱਲੋਂ ਵੀ ਇਹੋ ਹੀ ਬੇਨਤੀ ਆ, ਸਾਰੇ ਵਪਾਰੀਆਂ ਵੱਲੋਂ ਬੇਨਤੀ ਇਹੋ ਹੀ ਹੁੰਦੀ ਕਿ ਅਗਲਾ ਤਸੱਲੀ ਆਪਣੇ ਘਰੇ ਕਰੇ।
ਹਾਂ, ਬਸ ਬਸ, ਕਿਉਂਕਿ ਸਹੀ ਹੈ, ਬਿਲਕੁਲ
ਹਾਂਜੀ ਹਾਂਜੀ, ਇਹਦਾ ਜੀ ਨਹੀਂ ਕਰਦਾ ਮਾੜੀ ਚੀਜ਼ ਦੇਣ ਨੂੰ, ਕਿਉਂਕਿ ਆਪਦਾ ਰਿਕਾਰਡ ਖਰਾਬ ਹੁੰਦਾ।
ਬਿਲਕੁਲ ਬਿਲਕੁਲ ਜੀ।
ਇਹ ਚਲੋ ਰੱਬ ਦੇ ਵਾਪਰੇ ਖੱਲਰ ਕਹਿ ਸਕਦੇ ਆਪਾਂ। ਹਾਂਜੀ।
ਲਓ ਦੋਸਤੋ, ਆਪਦੇ ਵੱਲੋਂ ਹਰ ਕੋਈ ਭਰਾ ਹਿੰਮਤ ਮਾਰਦਾ ਵੀ ਚੰਗੀ ਦੁਕਾਨਦਾਰੀ ਦੇ ਵਿੱਚ ਚੰਗਾ ਪਸ਼ੂ ਲਿਆ ਜਾਵੇ ਤੇ ਪਸ਼ੂ ਵੀ ਨਾਰਮਲ ਘਰਾਂ ਦੇ ਵਿੱਚ ਹੀ ਆਉਂਦੇ ਆ। ਫਿਲਹਾਲ ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ ਜੀ। ਆਪਣਾ ਜਿੰਨਾ ਫਰਜ਼ ਬਣਦਾ ਸੀ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਵਾਤੀ ਆ ਵੀ ਦੂਰ ਨੇੜੇ ਵਾਲੇ ਵੀਰਾਂ ਦੇ ਲਈ ਆ ਵੀ ਕਈ ਨਾ ਡਿਸੀਜਨ ਕੋਈ ਫੈਸਲਾ ਲੈਣਾ ਪੈਂਦਾ ਆਪਣਾ ਖਰੀਦਣ ਵਾਸਤੇ। ਫਿਲਹਾਲ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।